ਧੰਨ ਧੰਨ ਬਾਪੂ ਖੁਸ਼ਦਿਲ ਅ, ਦੇ ਦਰਬਾਰ ਦੇ ਵਿੱਚ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਅਰਨੀਵਾਲਾ ਮੰਡੀ ਦੇ ਵਿੱਚ, ਤੇ ਇਹ ਮੇਰਾ ਭਰਾ ਪਿਛਲੇ ਦੋ ਕੁ ਮਹੀਨੇ ਤੋਂ ਆਪਣੇ ਨਾਲ ਮੰਨ ਲਓ ਸਾਂਝ ਇੱਕ ਦੂਜੇ ਨਾਲ ਬਣ ਗਈ ਹੈ, ਤੇ ਆਪਾਂ ਇਹਨਾਂ ਦਾ ਮੰਨ ਲਓ ਜਿਹੜਾ ਪੋਸਟਰ ਹੁੰਦਾ ਉਹ ਸ਼ੇਅਰ ਕਰਦੇ ਆ। ਅੱਜ ਇਹਨਾਂ ਨੇ ਖੂਨਦਾਨ ਜਿਹੜਾ ਕੈਂਪ ਇੱਥੇ ਲਾਇਆ ਗਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ। ਠੀਕ ਹੈ ਜੀ। ਹਾਂ, ਕੁਝ ਆਪਣੇ ਜਿਹੜੇ ਵਿਚਾਰ ਆ ਇਹਨਾਂ ਵੀਰ ਨਾਲ ਆਪਾਂ ਸਾਂਝੇ ਕਰਦੇ ਆ। ਤੇ ਅੱਛਾ ਜੀ ਰਜੀਵ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਰਜੀਵ ਜੀ, ਇੱਕ ਜਿਹੜਾ ਵਿਚਾਰ ਆ ਵੀ ਆਮ ਲੋਕਾਂ ਦੇ ਵਿੱਚ ਇਹ ਡਰ ਹੈ ਕਿ ਇਹ ਜਿਹੜਾ ਖੂਨਦਾਨ ਕੈਂਪ ਲੱਗਦੇ ਨਾ ਤੇ ਖੂਨ ਬਲੱਡ ਇਕੱਠਾ ਕਰਕੇ ਜਾ ਕੇ ਵੇਚ ਦਿੰਦੇ ਆ, ਜਿਹੜੇ ਗਰੀਬ ਲੋਕਾਂ ਨੂੰ ਇਹ ਖੂਨ ਮਿਲਦਾ ਨਹੀਂਗਾ, ਮੰਨ ਲਓ ਬਲੱਡ ਮਿਲਦਾ ਨਹੀਂਗਾ। ਇਹਦੇ ਬਾਰੇ ਨਾ ਜਿਹੜੀ ਤੁਸੀਂ ਸਪਸ਼ਟ ਕਰ ਦਿਓ ਗੱਲਬਾਤ ਅੱਜ ਜਿਹੜੀ, ਠੀਕ ਹੈ ਜੀ।
ਸਰ ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ ਆਪਣੇ ਹਿੰਦੁਸਤਾਨ ਦੇ ਵਿੱਚ, ਇੱਕ ਪ੍ਰਾਈਵੇਟ ਸਿਸਟਮ ਹੁੰਦਾ, ਇੱਕ ਸਰਕਾਰੀ ਸਿਸਟਮ ਹੁੰਦਾ।
ਹਾਂਜੀ ਹਾਂਜੀ,
ਦੋ ਸਿਸਟਮ ਕੰਮ ਕਰਦੇ ਨੇ। ਜਿਹੜੀ ਸਾਡੀ ਸੁਸਾਇਟੀ ਕੰਮ ਕਰਦੀ ਹੈ, ਉਹ ਸਰਕਾਰੀ ਸਿਸਟਮ ਨਾਲ ਕੰਮ ਕਰਦੀ ਹੈ। ਅਸੀਂ ਪ੍ਰਾਈਵੇਟ ਨੂੰ ਅਜੇ ਤੱਕ ਨਾ ਬਲੱਡ ਦਿੱਤਾ ਹੈ, ਨਾ ਅਜੇ ਤੱਕ ਦੇਵਾਂਗੇ ਔਰ ਨਾ ਹੀ ਪਿੱਛੇ ਦਿੱਤਾ ਹੈ।
ਠੀਕ ਹੈ ਜੀ।
ਸਾਡੇ ਕੋਲ ਜਦੋਂ ਵੀ ਟੀਮ ਆਈ ਹੈ, ਉਹ ਸਰਕਾਰੀ ਹਸਪਤਾਲ ਦੀ ਟੀਮਾਂ ਆਈਆਂ ਨੇ। ਔਰ ਜਿਹੜਾ ਜਨਤਾ ਦਾ ਕੁਐਸਚਨ ਆਉਂਦਾ ਹੈ, ਉਹਨਾਂ ਦਾ ਸੌ ਪਰਸੈਂਟ ਨਹੀਂ, ਮੈਂ ਪੰਜ ਹਜ਼ਾਰ ਪਰਸੈਂਟ ਉਹਨਾਂ ਦਾ ਵਾਜਬ ਕਹਿਣਾ।
ਹਾਂ, ਠੀਕ ਹੈ ਜੀ।
ਉਹ ਕਿਉਂ ਵਾਜਬ ਹੈ, ਉਹਦੇ ਪਿੱਛੇ ਕਾਰਨ ਕੀ ਹੈ? ਜਦੋਂ ਆਪਣੇ ਮਹੱਲੇ ਦੇ ਵਿੱਚ ਇੱਕ ਦੁਕਾਨ ਹੋਏਗੀ, ਉਸ ਨੂੰ ਪਤਾ ਹੋਏਗਾ ਵੀ ਸਾਡੇ ਸ਼ਹਿਰ ਦੀ ਇੰਨੀ ਡਿਮਾਂਡ ਹੈ, ਮੈਂ ਇੰਨੀ ਪੂਰਤੀ ਕਰਕੇ ਦੇਣੀ ਹੈ।
ਹਾਂਜੀ
ਠੀਕ ਹੈ। ਜਦੋਂ ਉੱਥੇ ਜਾ ਕੇ ਦੁਕਾਨਾਂ ਦਸ ਹੋ ਜਾਣਗੀਆਂ, ਇੱਕ ਦੁਕਾਨ ਤੋਂ ਸਮਾਨ ਮਿਲੇਗਾ ਨਹੀਂ, ਦੂਜੇ ਤੋਂ ਮਿਲੇਗਾ ਨਹੀਂ, ਤੀਜੇ ਤੋਂ ਮਿਲੇਗਾ ਨਹੀਂ। ਮਾਫੀ ਚਾਹਾਂਗਾ, ਮੈਂ ਜੇ ਡਾਇਰੈਕਟ ਗੱਲ ਕਰ ਰਿਹਾ, ਮੈਂ ਉਸ ਦਾ ਗਲਤ ਵੀ ਹੋਵਾਂ, ਪਰ ਮੈਨੂੰ ਲੱਗਦਾ ਮੈਂ ਗਲਤ ਹੈ ਨਹੀਂ ਇਸ ਜਗ੍ਹਾ ਤੇ, ਕਿਉਂਕਿ ਅੱਜ ਕੱਲ੍ਹ ਜਿਹੜੇ ਵੀ ਪ੍ਰਾਈਵੇਟ ਸੰਸਥਾਨ ਖੁੱਲ ਚੁੱਕੇ ਨੇ, ਉਹਨਾਂ ਦਾ ਟਾਈ ਅਪ ਹੈ ਪ੍ਰਾਈਵੇਟ ਹਸਪਤਾਲਾਂ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਉੱਥੇ ਡਾਕਟਰ ਸਾਹਿਬ ਉਹ ਪਰਚੀ ਬਣਾ ਕੇ ਦਿੰਦੇ ਨੇ, ਮੈਂ ਕਿਸੇ ਵਿਅਕਤੀਗਤ ਖਿਲਾਫ ਨਹੀਂ ਹੈਗਾ ਜੀ।
ਹਾਂਜੀ ਹਾਂਜੀ
ਉੱਥੇ ਉਹ ਪਰਚੀ ਬਣਾ ਕੇ ਦਿੱਤੀ ਜਾਂਦੀ ਹੈ ਵੀ ਫਲਾਣੇ ਪ੍ਰਾਈਵੇਟ ਜਾ ਕੇ ਬਲੱਡ ਲੈ ਕੇ ਆਓ, ਜਦੋਂ ਕਿ ਜੇ ਉਹ ਕਿਸੇ ਸਰਕਾਰੀ ਸੈਕਟਰ 'ਚ ਬਲੱਡ ਪਿਆ ਹੁੰਦਾ ਹੈ, ਲੇਕਿਨ ਸਾਨੂੰ ਭੇਜਿਆ ਪ੍ਰਾਈਵੇਟ 'ਚ ਜਾਂਦਾ ਹੈ।
ਹਾਂਜੀ ਹਾਂਜੀ
ਇਹ ਮੈਂ ਨਹੀਂ ਜਾਣਦਾ ਕਿਉਂ ਭੇਜਿਆ ਜਾਂਦਾ, ਤੁਸੀਂ ਆਪ ਸਿਆਣੇ ਬਿਆਣੇ ਹੋ ਇਸ ਕੰਮ ਵਿੱਚ।
ਹਾਂਜੀ
ਤਾਂ ਜਦੋਂ ਉੱਥੇ ਜਾ ਕੇ ਬਲੱਡ ਨਹੀਂ ਪਿਆ ਹੁੰਦਾ, ਤਾਂ ਡਾਕਟਰ ਸਾਹਿਬ ਵੀ ਇਹ ਕਹਿੰਦੇ, ਯਾਰ ਮੈਂ ਤਾਂ ਉੱਥੋਂ ਦੀ ਪਰਚੀ ਲੈਣੀ ਹੈ, ਉੱਥੋਂ ਦੇ ਬਲੱਡ ਲੈਣਾ ਹੈ, ਮੈਂ ਉੱਥੋਂ ਦਾ ਬਲੱਡ ਨਹੀਂ ਲਿਆਉਣ ਦਿੰਦਾ।
ਹਾਂਜੀ।
ਇਹ ਜੇ ਕਈ ਸਾਡੇ ਹਿੰਦੁਸਤਾਨ ਦੇ ਵਿੱਚ ਅਦਾਰੇ ਨੇ ਜਿਹੜੇ ਕਹਿੰਦੇ ਨੇ ਸਾਨੂੰ ਸਾਡੇ ਕੋਲ ਬੰਦਾ ਚੱਲ ਕੇ ਆਏਗਾ, ਅਸੀਂ ਬਲੱਡ ਕੱਢਾਂਗੇ ਔਰ ਅਸੀਂ ਉਹ ਬਲੱਡ ਇੱਥੇ ਆਪ ਕੱਢਾਂਗੇ, ਲਗਾਵਾਂਗੇ ਤੇ ਟੈਸਟਿੰਗ ਕਰਾਂਗੇ, ਜਦੋਂ ਕਿ ਉਹ ਬਲੱਡ ਬਾਹਰ ਮਿਲ ਰਿਹਾ ਹੁੰਦਾ ਹੈ ਕਿਸੇ ਸਰਕਾਰੀ ਸੰਸਥਾਨਾਂ ਤੋਂ, ਲੇਕਿਨ ਉੱਥੋਂ ਲਿਆਉਣ ਨਹੀਂ ਦਿੱਤਾ ਜਾਂਦਾ, ਜਿਹਦੇ ਕਰਕੇ ਸਭ ਤੋਂ ਵੱਡਾ ਪੜਾਵ ਖੜਾ ਹੋ ਜਾਂਦਾ ਤੇ ਪਾੜ ਪੈ ਜਾਂਦਾ ਇਸ ਚੀਜ਼ ਦੇ ਵਿੱਚ, ਉਹਨੂੰ ਚੀਜ਼ ਮਿਲ ਨਹੀਂ ਪਾਉਂਦੀ।
ਹਾਂਜੀ। ਤੇ ਗੱਲ ਆ ਜਾਂਦੀ ਆ, ਵਿਕਦਾ।
ਗੱਲ ਆ ਜਾਂਦੀ ਹੈ ਕਿ ਬਲੱਡ ਵਿਕਦਾ ਹੈ। ਦੇਖੋ, ਦੂਜੀ ਗੱਲ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਹੁੰਦਾ ਹਮੇਸ਼ਾ ਕਿ ਜੇਕਰ ਆਪਾਂ ਆਪਦਾ ਖਾਤਾ ਸਟੇਟ ਬੈਂਕ ਆਫ ਇੰਡੀਆ 'ਚ ਖੋਲ੍ਹਿਆ ਹੋਇਆ ਹੈ, ਤਾਂ ਆਪਾਂ ਨੂੰ ਆਈਸੀਆਈਸੀ ਬੈਂਕ ਜਾਂ ਐਚਡੀਐਫਸੀ ਬੈਂਕ ਪੈਸੇ ਨਹੀਂ ਦੇਗਾ, ਨਹੀਂ ਦੇਵੇਗਾ, ਕਿਉਂਕਿ ਆਪਣਾ ਖਾਤਾ ਸਟੇਟ ਬੈਂਕ ਆਫ ਇੰਡੀਆ 'ਚ ਹੈ।
ਹਾਂਜੀ, ਨਹੀਂ ਦੇਵੇਗਾ। ਹਾਂਜੀ ਹਾਂਜੀ
ਤਾਂ ਜੇ ਅਸੀਂ ਖੂਨਦਾਨ ਫਾਜ਼ਿਲਕਾ ਸਿਵਲ ਹਸਪਤਾਲ ਦੇ ਵਿੱਚ ਕਰ ਰਹੇ ਹਾਂ, ਤਾਂ ਆਪਾਂ ਨੂੰ ਲੁਧਿਆਣਾ, ਦਿੱਲੀ, ਚੰਡੀਗੜ੍ਹ, ਬਠਿੰਡਾ, ਅੰਮ੍ਰਿਤਸਰ ਬਲੱਡ ਨਹੀਂ ਦੇਵੇਗਾ, ਕਿਉਂਕਿ ਸਹੀ ਆਦਾ ਮਤਲਬ ਬਲੱਡ ਬੈਂਕ ਉੱਥੇ ਬਲੱਡ ਡੋਨੇਟ ਕੀਤਾ ਹੈ।
ਹਾਂਜੀ, ਹਾਂ ਵੀ,
ਹਾਂ, ਜਿੱਥੇ ਤੁਸੀਂ ਬਲੱਡ ਡੋਨੇਟ ਕਰਕੇ ਆਏ ਹੋ, ਤੁਹਾਨੂੰ ਉਹ ਚੀਜ਼ ਨਾ ਮਿਲੇ, ਲੇਕਿਨ ਸਰਕਾਰੀ ਸੈਕਟਰ ਦੀ ਗੱਲ ਕਰ ਰਹੇ ਹਾਂ, ਤਾਂ ਇਸ ਚੀਜ਼ ਦਾ ਉਹ ਵੀ ਕਸੂਰਵਾਰ ਨੇ ਤੇ ਉਹ ਸੰਸਥਾਵਾਂ ਵੀ ਕਸੂਰਵਾਰ ਨੇ ਜਿਨ੍ਹਾਂ ਨੇ ਨਾਲ ਤੁਹਾਡੇ ਅਟੈਚ ਕੀਤਾ ਹੈ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ
ਅਸੀਂ ਜਿਨ੍ਹਾਂ ਕੋਲ ਵੀ ਜਾਂਦੇ ਹਾਂ, ਬਲੱਡ ਕੈਂਪ ਲਗਾਉਂਦੇ ਹਾਂ, ਉੱਥੇ ਅਸੀਂ ਆਦਾ ਨੰਬਰ ਵੀ ਦੇ ਕੇ ਆਉਂਦੇ ਹਾਂ।
ਹਾਂਜੀ
ਦੇਖੋ, ਸੌ ਪਰਸੈਂਟ ਮੇਰੀ ਗੱਲ ਕੋਈ ਹੋਰ ਸੁਣ ਰਿਹਾ ਹੋਏਗਾ, ਉਹ ਕਹਿੰਦਾ ਹੋਏਗਾ ਯਾਰ ਬੜੀਆਂ ਗੱਲਾਂ ਕਰ ਰਿਹਾ ਹੈ, ਸਾਨੂੰ ਲੋੜ ਪਈ ਸੀ ਸਾਨੂੰ ਕਰਾ ਕੇ ਨਹੀਂ ਦਿੱਤਾ।
ਹਾਂਜੀ ਹਾਂਜੀ
ਦੇਖੋ, ਸੌ ਪਰਸੈਂਟ ਅਸੀਂ ਪੂਰਨ ਨਹੀਂ ਹੋ ਸਕਦੇ, ਪਰ ਵਾਹਿਗੁਰੂ ਦੇ ਚਰਨਾਂ 'ਚ ਜੇ ਸਾਨੂੰ ਵੀਹ ਸਾਲ ਤੋਂ ਸੇਵਾ ਬਖਸ਼ੀ ਹੋਈ ਹੈ, ਅਗਾਂਹ ਪਰਮਾਤਮਾ ਨੇ ਹੋਰ ਕਰਾਣੀ ਹੈ ਸਾਡੇ ਕੋਲ ਸੇਵਾ, ਤਾਂ ਇਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦੀ।
ਹਾਂ
ਔਰ ਦੁਨੀਆ ਵਿੱਚ ਜਿਹੜੇ ਖੂਨਦਾਨ ਕਰਨ ਵਾਲੇ ਲੋਕ ਨੇ, ਉਹ ਬਹੁਤ ਘੱਟ ਨੇ, ਜਦੋਂ ਕੋਈ ਜ਼ਰੂਰਤ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ
ਜਿਵੇਂ ਕਿ ਮੈਂ ਤੁਹਾਨੂੰ ਦੱਸ ਛੋਟੀ ਜਿਹੀ ਗੱਲ ਕਰਨਾ ਚਾਹਾਂਗਾ ਕਿ ਦੁਨੀਆ 'ਚ ਖੂਨਦਾਨ ਕਰਨ ਵਾਲੇ ਪੰਜਾਹ ਲੱਖ ਲੋਕ ਨੇ ਔਰ ਜ਼ਰੂਰਤ ਇੱਕ ਕਰੋੜ ਵੀਹ ਲੱਖ ਲੋਕਾਂ ਨੂੰ ਹੈ, ਤਾਂ ਪੂਰਤੀ ਕਿਵੇਂ ਹੋਏਗੀ?
ਹਾਂਜੀ
ਇਹ ਤਾਂ ਤੁਹਾਡੇ ਵਰਗੇ ਵੀਰ ਨੇ ਜਿਹਨੇ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਬਾਅਦ ਦੁਬਾਰਾ ਖੂਨਦਾਨ ਕਰ ਰਹੇ ਨੇ।
ਹਾਂਜੀ।
ਸਾਡੀ ਜਿਹੜੀ ਸ਼ਹਿਰ ਦੀ ਪੀੜ੍ਹੀ ਹੈ, ਉਹ ਆਵਦੇ ਬੱਚਿਆਂ ਨੂੰ ਬਾਹਰ ਭੇਜ ਰਹੀ ਹੈ ਫੋਰਨ ਵਿੱਚ।
ਹਾਂਜੀ
ਸਾਡੀ ਜਿਹੜੀ ਪੇਂਡੂ ਤਬਕਾ ਹੈ, ਉਹ ਥੋੜ੍ਹਾ ਜਿਹਾ ਗਲਤ, ਮੈਂ ਸਾਰਾ ਦੀ ਗੱਲ ਨਹੀਂ ਕਰ ਰਿਹਾ, ਕੁਝ ਨਸ਼ੇ ਦੀ ਸ਼ਿਕਾਰ ਹੋ ਗਈ।
ਹਾਂਜੀ ਹਾਂਜੀ
ਇੱਥੇ ਸਾਡੇ ਕੋਲ ਅੱਜ ਸਵੇਰੇ ਆਏ, ਮੈਂ ਕਿਹਾ ਯਾਰ ਤੁਸੀਂ ਖੂਨਦਾਨ ਕਰ ਦਿਓ, ਤੁਹਾਡੀ ਉਮਰ ਵੀਹ ਸਾਲ ਹੈ। ਕਹਿੰਦੇ ਸਰ ਸਾਡੇ ਤਾਂ ਖੂਨ ਹੈਗਾ ਹੀ ਉਹਨਾਂ ਕੋਲ ਹੈ। ਮਤਲਬ ਕੁਝ ਜਨਤਾ ਡਰਦੀ ਵੀ ਹੈ, ਹੈਨਾ?
ਹਾਂ, ਇਹ ਬਿਲਕੁਲ।
ਤਾਂ ਦੇਖੋ, ਜੇ ਸਾਡੀ ਯੁਵਾ ਪੀੜ੍ਹੀ ਇਸ ਕੰਮ ਵਿੱਚ ਅੱਗੇ ਨਹੀਂ ਆਏਗੀ ਤਾਂ ਅਸੀਂ ਬਲੱਡ ਕਿੱਥੋਂ ਪੂਰਾ ਕਰਾਂਗੇ?
ਹਾਂਜੀ
ਜ਼ਰੂਰਤ ਸਾਨੂੰ ਦਸ ਬੋਤਲਾਂ ਦੀ ਹੈ, ਬੰਦੇ ਸਾਡੇ ਕੋਲ ਦੋ ਖੜੇ ਹੈ, ਤਾਂ ਉਹ ਅੱਠ ਦਾ ਹਮੇਸ਼ਾ ਜਿਹੜਾ ਗੈਪ ਹੈ ਉਹ ਰਹੇਗਾ ਹੀ ਰਹੇਗਾ।
ਹਾਂਜੀ। ਅੱਛਾ, ਅੱਜ ਬਹੁਤ ਸ- ਅਹ ਮੰਨ ਲਓ ਰਿਸਪੌਂਸ ਮਿਲਿਆ, ਨੌਜਵਾਨ ਬਹੁਤ ਆਏ ਆ, ਬਲੱਡ ਬਹੁਤ ਡੋਨੇਟ ਕੀਤਾ।
ਜੀ। ਜੀ। ਜੀ ਜੀ
ਤੇ ਇਹ ਕੋਈ ਨੰਬਰ ਹੈਗਾ ਤੁਹਾਡਾ ਜਿਹੜਾ ਅਵੇਲੇਬਲ ਜਿੱਥੇ ਬੰਦਾ ਫੋਨ ਕਰ ਸਕਦਾ ਜੀ?
ਜੀ ਮੇਰਾ ਨੰਬਰ ਵੈਸੇ ਕਿ ਤੁਹਾਨੂੰ ਪੰਜਾਬ ਦੇ ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ, ਮੈਂ ਫਿਰ ਇਹ ਗੱਲ ਰਿਪੀਟ ਕਰ ਰਿਹਾ ਕਿ ਪੰਜਾਬ ਦੇ ਤੁਹਾਨੂੰ ਕਿਸੇ ਵੀ ਸਰਕਾਰੀ ਬਲੱਡ ਬੈਂਕ ਦੇ ਵਿੱਚ ਬਲੱਡ ਦੀ ਲੋੜ ਪੈਂਦੀ ਹੈ ਤਾਂ ਦਾਸ ਤੁਹਾਡੇ ਲਈ ਹਾਜ਼ਰ ਹੋਏਗਾ।
ਹਾਂਜੀ। ਅੱਛਾ ਜੀ।
ਲੇਕਿਨ ਜੇ ਤੁਹਾਨੂੰ ਕਿਸੇ ਪ੍ਰਾਈਵੇਟ ਦੇ ਵਿੱਚ ਲੋੜ ਪੈਂਦੀ ਹੈ, ਸਪੋਜ਼ ਕੋਈ ਇਹੋ ਜਿਹਾ ਹਸਪਤਾਲ, ਉਹ ਕਹਿੰਦਾ ਸਾਡੇ ਕੋਲ ਬੰਦਾ ਚੱਲ ਕੇ ਆਏ, ਤਾਂ ਮੇਰੇ ਕੋਲ ਵੀਰ ਜੀ ਬਠਿੰਡਾ, ਦਿੱਲੀ, ਚੰਡੀਗੜ੍ਹ ਬੰਦਾ ਕੋਈ ਵੀ ਨਹੀਂ ਹੈਗਾ ਕਿ ਉਹ ਚੱਲ ਕੇ ਚਲਾ ਜਾਏਗਾ।
ਹਾਂਜੀ ਹਾਂਜੀ।
ਉੱਥੇ ਸਾਡੀ ਅਸਮਰਥਤਾ ਹੋ ਜਾਂਦੀ ਹੈ।
ਠੀਕ ਹੈ ਜੀ,
ਪ੍ਰਯਾਸ ਸਾਡਾ ਜ਼ਰੂਰ ਰਹਿੰਦਾ ਹੈ। ਕਈ ਵਾਰ ਕਿਸੇ ਨੂੰ ਪੰਜ ਬੋਤਲਾਂ ਚਾਹੀਦੀਆਂ ਹੁੰਦੀਆਂ, ਅਸੀਂ ਇੱਕ ਬੰਦਾ ਅਰੇਂਜ ਕਰ ਦਿੰਦੇ ਹਾਂ, ਪਰ ਉਹਦੀ ਸਮੱਸਿਆ ਹੱਲ ਨਹੀਂ ਹੁੰਦੀ ਕਿਉਂਕਿ ਚਾਰ ਫਿਰ ਉਹਦੀ ਪੈਂਡਿੰਗ ਪਈ ਹੈ ਚੀਜ਼, ਹੈ ਨਾ?
ਠੀਕ। ਅੱਛਾ ਰਜੀਵ ਜੀ, ਅਹ ਜੇ ਆਪਣੀ ਕੋਈ ਵੀਡੀਓ ਵੇਖਦਾ ਤਾਂ ਤੁਹਾਡਾ ਨੰਬਰ ਸੇਵ ਕਰਨਾ ਚਾਹੁੰਦਾ ਹੋਵੇ ਤਾਂ?
ਹੂੰ ਜੀ, ਪਚਾਨਵੇਂ ਜ਼ੀਰੋ ਦਸ ਜ਼ੀਰੋ ਛਿਆਨਵੇਂ ਬਾਰਾਂ, ਰਾਜੀਵ ਕੁਕਰੇਜਾ ਮੇਰਾ ਨਾਮ ਹੈ ਜੀ, ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫੇਅਰ ਸੁਸਾਇਟੀ ਫਾਜ਼ਿਲਕਾ। ਮੈਂ ਫਿਰ ਤੋਂ ਦੁਬਾਰਾ ਦੱਸ ਰਿਹਾ ਜੀ, ਪਚਾਨਵੇਂ ਜ਼ੀਰੋ ਦਸ ਜ਼ੀਰੋ ਛਿਆਨਵੇਂ ਬਾਰਾਂ, ਇਹ ਮੇਰਾ ਨੰਬਰ ਹੈ ਜੀ। ਪੰਦਰਾਂ ਸਾਲ ਤੋਂ ਮੇਰਾ ਨੰਬਰ ਚੱਲ ਰਿਹਾ ਹੈ ਔਰ ਮੈਨੂੰ ਲੱਗਦਾ ਆਪਣੇ ਸਰਾਊਂਡਿੰਗ ਏਰੀਆ ਦੇ ਵਿੱਚ ਜੇ ਤੁਸੀਂ WhatsApp group ਦੇ ਵਿੱਚ ਮੈਸੇਜ ਹੀ ਪਾਓਗੇ ਨਾ, ਤਾਂ ਨੱਬੇ ਪਰਸੈਂਟ ਚਾਂਸ ਹੈ ਕਿ ਤੁਹਾਨੂੰ ਮੇਰਾ ਨੰਬਰ ਉੱਥੋਂ ਮਿਲ ਜਾਏਗਾ ਵੀ ਇਹਨਾਂ ਨੂੰ ਕੰਟੈਕਟ ਕਰ ਲਓ।
ਠੀਕ। ਹੂੰ। ਅੱਛਾ, ਇੱਕ ਰਜੀਵ ਜੀ ਹੋਰ ਤੁਹਾਡੇ ਤਾਈਂ ਮੰਨ ਲਓ ਆਪਣੇ ਵਿਚਾਰ ਆ ਕਿ ਕੁਝ ਨੌਜਵਾਨ ਨਾ ਇਸ ਕਰਕੇ ਡਰ ਜਾਂਦੇ ਆ ਵੀ ਸਾਡੇ ਬਲੱਡ ਇਹਨਾਂ ਨੇ ਚੈੱਕ ਕੀਤਾ, ਇਹਦੇ ਚ ਕੋਈ ਬਿਮਾਰੀ ਨਾ ਆ ਜਾਏ ਜਾਂ ਕੁਛ ਆ, ਡਰਦੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਸਰ ਦੇਖੋ, ਇਹ ਬੜੀ ਵੱਡੀ ਚੀਜ਼ ਹੈ।
ਡਰਨਾ ਨਹੀਂ ਚਾਹੀਦਾ?
ਸਾਡਾ ਜਿਹੜਾ ਏਰੀਆ ਹੈ ਨਾ, ਮਾਲਵਾ ਏਰੀਆ ਕੈਂਸਰ ਦਾ ਗੜ੍ਹ ਹੈ।
ਹਾਂਜੀ ਹਾਂਜੀ।
ਸਾਡੇ ਏਰੀਆ ਦੇ ਵਿੱਚ ਗਵਰਨਮੈਂਟ ਨੇ ਅਲਾਈਜ਼ਾ ਟੈਸਟ ਜਾਰੀ ਕੀਤਾ ਹੋਇਆ ਵੀ ਅਲਾਈਜ਼ਾ ਟੈਸਟ ਲੱਗਣਾ ਜ਼ਰੂਰੀ ਹੈ।
ਬਿਲਕੁਲ।
ਅਲਾਈਜ਼ਾ ਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਸਮਝਾ ਦਿੰਦਾ ਕਿ ਮੈਨੂੰ ਇਹ ਪਤਾ ਲੱਗਿਆ ਵੀ ਇੱਥੇ ਕੋਈ ਖਜ਼ਾਨਾ ਦੱਬਿਆ ਹੋਇਆ ਹੈ।
ਹਾਂਜੀ
ਮੈਂ ਦਸ ਵੀਹ ਵੀਹ ਫੁੱਟ ਖੋਦਿਆ, ਮੈਨੂੰ ਨਹੀਂ ਮਿਲਿਆ, ਮੈਂ ਚਲਾ ਗਿਆ।
ਹਾਂ ਹਾਂਜੀ।
ਲੇਕਿਨ ਜਦੋਂ ਪਤਾ ਲੱਗਿਆ ਵੀ ਤੇ ਖਜ਼ਾਨਾ ਸੌ ਫੁੱਟ ਤੇ ਪਿਆ ਸੀਗਾ ਤੇ ਮੈਂ ਤਾਂ ਖੋਦਿਆ ਹੀ ਨਹੀਂ।
ਹਾਂਜੀ ਹਾਂਜੀ।
ਤਾਂ ਅਲਾਈਜ਼ਾ ਉਹ ਹੈ ਵੀ ਤੁਹਾਡੇ ਸੌ ਫੁੱਟ, ਮਤਲਬ ਤੁਹਾਡੇ ਸਰੀਰ ਦੇ ਡੂੰਘੀ ਤੋਂ ਡੂੰਘੀ ਇਨਫੈਕਸ਼ਨ ਹੀ ਪਈ ਹੈ ਨਾ, ਇੰਨੀ ਕੋਈ ਪਈ ਹੈ, ਉਹਨੇ ਕੱਢ ਕੇ ਬਾਹਰ ਲਿਆ ਨਹੀਂ ਹੈ।
ਠੀਕ। ਬਿਲ
ਔਰ ਦੂਜੀ ਗੱਲ, ਤੁਹਾਨੂੰ ਪਤਾ ਲੱਗ ਜਾਏਗਾ ਸਾਡੇ ਅੰਦਰ ਇਹ ਪ੍ਰੋਬਲਮ ਹੈ ਔਰ ਤੁਹਾਡਾ ਇਹਦਾ ਨਿਵਾਰਨ ਵੀ ਹੈ।
ਹਾਂਜੀ।
ਜੇ ਤੁਹਾਨੂੰ ਸਮਝ ਤੇ ਚੀਜ਼ ਪਤਾ ਲੱਗ ਗਈ ਤਾਂ ਸਰਕਾਰ ਉਹਦਾ ਇਲਾਜ ਤੁਹਾਨੂੰ ਬਿਲਕੁਲ ਫ੍ਰੀ ਕਰਕੇ ਦੇਵੇਗੀ।
ਅੱਛਾ ਜੀ। ਹਾਂਜੀ।
ਅਸੀਂ ਇੱਕ ਬੰਦੇ ਨੂੰ ਜ਼ਿੰਦਗੀ ਬਚਾਉਣ ਦੇ ਨਾਲ ਉਹਦੀ ਪੂਰੇ ਪਰਿਵਾਰ ਦੀ ਜ਼ਿੰਦਗੀ ਵੀ ਬਚਾਈ, ਕਿਉਂਕਿ ਜੇ ਕਿਸੇ ਨੂੰ ਕਾਲਾ ਪੀਲੀਆ ਨਿਕਲ ਗਿਆ ਤਾਂ ਉਹਦੇ ਪਰਿਵਾਰ ਦੇ ਵਿੱਚ ਹੋਰ ਬੰਦੇ ਨੂੰ ਵੀ ਫੈਲ ਜਾਏਗਾ।
ਬਿਲਕੁਲ। ਹਾਂ,
ਕਿਉਂਕਿ ਇਹ ਆਪਸ ਦੇ ਵਿੱਚ ਹੁੰਦਾ, ਹਸਬੈਂਡ ਵਾਈਫ ਦਾ ਹੋ ਗਿਆ ਤਾਂ ਉਹਦੇ ਬੱਚਿਆਂ 'ਚ ਇਹ ਚੀਜ਼ ਆ ਜਾਏਗੀ। ਤਾਂ ਦੇਖੋ, ਉਹ ਪਰਿਵਾਰ ਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਪਰਿਵਾਰ ਵੀ ਬਚ ਗਿਆ, ਉਹਨੂੰ ਪਤਾ ਵੀ ਲੱਗਿਆ, ਉਹਦਾ ਇਲਾਜ ਵੀ ਫ੍ਰੀ ਹੋ ਗਿਆ।
ਹਾਂਜੀ। ਹਾਂਜੀ। ਅੱਛਾ, ਜੇ ਤੁਹਾਨੂੰ ਤੁਸੀਂ ਟੈਸਟ ਵਗੈਰਾ ਜਦੋਂ ਉਦੋਂ ਕਰਦੇ ਆ, ਜੇ ਕਿਸੇ ਬਾਰੇ ਕੁਝ ਪਤਾ ਲੱਗ ਗਿਆ ਤਾਂ ਉਹਨਾਂ ਤਾਈਂ ਮੈਸੇਜ ਜ਼ਰੂਰ ਪਹੁੰਚਦਾ?
ਸਰ, ਇਹ ਬਲੱਡ ਬੈਂਕ ਪਹਿਲਾਂ ਕਾਲ ਕਰਦਾ ਹੈ, ਇਹ ਉਹਨਾਂ ਦੀ ਸੀਕ੍ਰੇਟ ਜਾਣਕਾਰੀ ਹੁੰਦੀ ਹੈ।
ਹਾਂਜੀ।
ਸਾਨੂੰ ਸਿਰਫ ਇੰਨੀ ਗੱਲ ਦੱਸੀ ਜਾਂਦੀ ਹੈ ਵੀ ਆਹ ਬੰਦੇ ਦੀ ਇਨਫੈਕਸ਼ਨ ਆਈ ਹੈ, ਇਹ ਨਹੀਂ ਦੱਸਿਆ ਜਾਂਦਾ ਕੀ ਆਇਆ ਹੈ।
ਹਾਂਜੀ। ਠੀਕ ਹੈ।
ਇਹਨੂੰ ਬਲੱਡ ਡੋਨੇਟ ਨਹੀਂ ਕਰਾਉਣਾ।
ਤੇ-
ਇਹਦਾ ਔਨ the record, ਮੇਰੇ ਕੋਲ ਸਾਰਾ ਕੁਝ ਰਿਕਾਰਡ ਹੈ।
ਠੀਕ ਹੈ, ਮਤਲਬ ਕਹਿਣ ਦਾ ਭਾਵ ਹੈ ਵੀ ਨੌਜਵਾਨਾਂ ਨੂੰ ਡਰਨਾ ਨਹੀਂ ਚਾਹੀਦਾ, ਆਪਦਾ ਬਲੱਡ ਆ ਜਿਹੜਾ ਮੰਨ ਲਓ ਡੋਨੇਟ ਕਰਨਾ ਚਾਹੀਦਾ।
ਜਿਹੜੇ ਇਹ ਟੈਸਟ ਕੀਤੇ ਜਾਂਦੇ ਨੇ, ਇਹ ਤਿੰਨ ਹਜ਼ਾਰ ਦੇ ਟੈਸਟ ਨੇ, ਕਾਲਾ ਪੀਲੀਆ, ਪੀਲੀਆ, H I V AIDS, V D R L, malaria, ELISA.
ਹਾਂ।
ਉਹ ਜਿਹੜਾ ਗਿਆਰਾਂ ਸੌ ਰੁਪਏ ਕਈ ਵਾਰ ਆਪਾਂ ਨੂੰ ਪ੍ਰਾਈਵੇਟ ਫੀਸ ਲੱਗਦੀ ਹੈ, ਉਹ ਸਰਕਾਰ ਟੈਸਟਿੰਗ ਫੀਸ ਲੈਂਦੀ ਹੈ।
ਠੀਕ ਹੈ।
ਤੇ ਜੇ ਤੁਸੀਂ ਬਾਜ਼ਾਰੋਂ ਪ੍ਰਾਈਵੇਟ ਦੇ ਕਰਾਉਂਗੇ, ਜੇ ਮੇਰਾ ਕੋਈ ਭਰਾ ਪ੍ਰਾਈਵੇਟ ਲੈਬੋਰੇਟਰੀ ਵਾਲਾ ਸੁਣ ਰਿਹਾ ਹੋਵੇ, ਤਾਂ ਇੱਕ ਢਾਈ ਤਿੰਨ ਹਜ਼ਾਰ ਦੇ ਟੈਸਟ ਮੇਰੀ ਪਰਿਭਾਸ਼ਾ 'ਚ ਹੈਗੇ ਨੇ, ਇੰਨੀ ਕੋਸਟ ਲੱਗਦੀ ਹੈ, ਲੇਕਿਨ ਤੁਹਾਡੇ ਲਈ ਬਿਲਕੁਲ ਫ੍ਰੀ ਆਫ ਕਾਸਟ ਹੈ।
ਹੈਗੇ। ਹਾਂਜੀ।
ਔਰ ਨੰਬਰ ਦੋ, ਜੇ ਪ੍ਰੋਬਲਮ ਆ ਗਈ, ਜੇ ਕਿਸੇ ਨੂੰ ਕਾਲਾ ਪੀਲੀਆ ਨਿਕਲ ਗਿਆ ਤੇ ਛੇ ਲੱਖ ਦਾ ਇਲਾਜ ਹੈ ਜਿਹੜਾ ਸਰਕਾਰ ਨੇ ਫ੍ਰੀ ਕਰਨਾ ਹੈ। ਠੀਕ ਹੈ ਨਾ?
Free, ਠੀਕ ਹੈ।
ਤਾਂ ਤੁਹਾਡੀ ਜ਼ਿੰਦਗੀ ਬਚ ਗਈ।
ਹਾਂਜੀ।
ਤੁਸੀਂ ਬਲੱਡ ਡੋਨੇਟ ਕਰਤਾ, ਤੁਹਾਡੇ ਖੁਦ ਦੇ, ਮੈਂ ਤੁਹਾਡੇ ਸਮਕਸ਼ ਖੜਾ, ਮੈਂ ਨੱਬੇ ਵਾਰੀ ਖੂਨਦਾਨ ਕਰਤਾ, ਤੁਹਾਡੇ ਸਾਹਮਣੇ ਖੜਾ ਮੈਂ।
ਬਿਲਕੁਲ। ਬਹੁਤ ਵਧੀਆ।
ਠੀਕ ਹੈ ਨਾ? ਤੇ ਮੈਨੂੰ ਪਰਮਾਤਮਾ ਨੇ ਇਹ ਜੀ ਜ਼ਰੂਰਤ ਨਾ ਪਾਈ, ਮੇਰੇ ਫਾਦਰ ਸਾਹਿਬ ਨੂੰ ਲੋੜ ਪਈ ਸੀਗੀ, ਪਰ ਮੈਂ ਉਦੋਂ ਤੱਕ ਸੱਠ ਵਾਰੀ ਡੋਨੇਟ ਕਰ ਚੁੱਕਿਆ ਸੀਗਾ।
ਠੀਕ ਹੈ।
ਪਰ ਉਦੋਂ ਬਲੱਡ ਬੈਂਕ 'ਚ ਬਲੱਡ ਨਹੀਂ ਸੀ, ਮੈਂ ਖੁਦ ਔਰ ਦੋ ਬੰਦੇ ਨਾਲ ਲੈ ਕੇ ਗਿਆ ਸੀਗਾ, ਕਿਉਂਕਿ ਮੈਂ ਬਲੱਡ ਦਾਨ ਕੀਤਾ ਹੈ, ਸੇਵਾ ਲਈ ਦਿੱਤਾ ਹੈ, ਸੌਦੇ ਲਈ ਨਹੀਂ ਕਿ ਮੈਂ ਜੇ ਦਸ ਬੋਤਲਾਂ ਦਿੱਤੀਆਂ ਤੇ ਮੈਂ ਦਸ ਲੈਣੀਆਂ ਨੇ।
ਬਿਲਕੁਲ।
ਨੋ, ਮੈਂ ਸੇਵਾ ਲਈ ਦਿੱਤਾ ਵੀ ਇਹ ਬਲੱਡ ਜਿਹਨੂੰ ਚਾਹੀਦਾ ਉਹਨੂੰ ਮਿਲੇ, ਉਹਨੂੰ ਲੱਗ ਜਾਵੇ। ਜੇ ਮੈਂ ਸੌਦਾ ਕਰਦਾ ਤਾਂ ਸ਼ਾਇਦ ਬਲੱਡ ਬੈਂਕ ਨਾਲ ਮੇਰੀ ਲੜਾਈ ਹੋ ਜਾਂਦੀ, ਯਾਰ ਮੈਂ ਤਾਂ ਤੁਹਾਨੂੰ ਸੱਠ ਵਾਰੀ ਆਪ ਡੋਨੇਟ ਕਰਤਾ, ਇੰਨੇ ਕੈਂਪ ਲਾਤੇ, ਅੱਜ ਮੈਨੂੰ ਲੋੜ ਵੀ ਤੁਸੀਂ ਨਹੀਂ ਦਿੰਦੇ ਪਏ। ਪਰ ਬਲੱਡ ਬੈਂਕ ਵੀ ਸਾਡੇ ਨਾਲ ਚੱਲਨੇ ਆ ਜੀ, ਆਪਣੇ ਸਹਿਯੋਗ ਨਾਲ ਚੱਲਨੇ ਆ।
ਬਿਲਕੁਲ।
ਜੇ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ ਤਾਂ ਆਪਾਂ ਇਸ ਜਿੱਤ ਨੂੰ ਪ੍ਰਾਪਤ ਕਰ ਲਾਂਗੇ।
ਹਾਂਜੀ ਦੋਸਤੋ, ਜੇ ਤੁਹਾਨੂੰ ਜਾਣਕਾਰੀ ਬਹੁਤ ਵਧੀਆ ਲੱਗੀ ਨਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ।